ਸੀਐਮ ਰਿਹਾਇਸ਼ ਤੋਂ ਕਿਸਾਨ ਆਗੂ ਜਿਹੜੇ ਨੇ ਬਾਹਰ ਆ ਚੁੱਕੇ ਨੇ। ਹੁਣ ਪੰਜਾਬ ਭਵਨ ਦੱਸਿਆ ਜਾ ਰਿਹਾ ਹੈ ਕਿ ਇੱਕ ਵੱਡੀ ਬੈਠਕ ਹੋਏਗੀ ਔਰ ਉਸ ਤੋਂ ਬਾਅਦ ਬਰੀਫ ਹੋਏਗਾ ਕਿਹੜੇ-ਕਿਹੜੇ ਮਸਲਿਆਂ ਨੂੰ ਲੈ ਕੇ ਇਸ ਮੀਟਿੰਗ ਦੇ ਵਿੱਚ ਚਰਚਾ ਹੋਈ ਹੈ।
ਪੰਜਾਬ ਭਵਨ ਚ ਮੁੱਖ ਮੰਤਰੀ ਨਾਲ ਸ਼ਡਿਊਲ ਮੀਟਿੰਗ ਦਿੱਤਾ ਸਾਨੂੰ ਔਰ ਅਸੀਂ ਉਸ ਲਈ ਜਾ ਰਹੇ ਹਾਂ। ਪੰਜਾਬ ਭਵਨ ਆ ਜਾਓ, ਉੱਥੇ ਮੀਟਿੰਗ ਤੋਂ ਬਾਅਦ ਤੁਹਾਨੂੰ ਦੱਸਾਂਗੇ ਕੀ ਹੈ।
ਫਿਲਹਾਲ ਕੋਈ ਚਰਚਾ ਹੋਈ ਹੈ ਜੀ
ਹਾਲੇ ਅਸੀਂ ਸਿਰਫ ਜਾ ਕੇ ਇੰਨੀ ਗੱਲ ਕਹੀ ਸੀ ਵੀ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲਣਾ, ਉਹ ਕਹਿੰਦੇ ਸ਼ਡਿਊਲ ਨਹੀਂ। ਅਸੀਂ ਕਿਹਾ ਅਸੀਂ ਤਾਂ ਮਿਲਣ ਆਏ ਆ, ਮਿਲ ਕੇ ਜਾਣਾ। ਖਰੀਦ ਦਾ ਸਵਾਲ ਹੈ ਝੋਨੇ ਦੀ ਤੇ ਨਾਲੋਂ ਨਾਲ ਡੀਏਪੀ ਦੀ ਸ਼ਾਰਟੇਜ ਦਾ ਸਵਾਲ ਹੈ। ਉਹ ਸ਼ਡਿਊਲ ਬਣਿਆ ਤਾਂ ਪੰਜਾਬ ਭਵਨ ਚ ਮੀਟਿੰਗ ਹੈ, ਉਸ ਤੋਂ ਬਾਅਦ ਤੁਹਾਨੂੰ ਬਰੀਫ ਕਰਾਂ।
ਬਿਲਕੁਲ, ਦੇਖੋ ਸਿੱਧੇ ਤੌਰ ਤੇ ਯਾਨੀ ਪੰਜਾਬ ਭਵਨ ਦੇ ਵਿੱਚ ਡੀਏਪੀ ਦੇ ਮਸਲੇ ਦੀ ਗੱਲ ਕਰੀਏ, ਝੋਨੇ ਦੀ ਖਰੀਦ ਦੇ ਮਸਲੇ ਦੀ ਗੱਲ ਕਰੀਏ, ਕਿਸਾਨ ਆਗੂਆਂ ਦੀ ਮੁੱਖ ਮੰਤਰੀ ਦੇ ਨਾਲ ਮੀਟਿੰਗ ਹੋਏਗੀ, ਉਸ ਤੋਂ ਬਾਅਦ ਬਰੀਫ ਕੀਤਾ ਜਾਊਗਾ। ਫਿਲਹਾਲ ਸੀਐਮ ਦੀ ਰਿਹਾਇਸ਼ ਤੋਂ ਕਿਸਾਨ ਆਗੂ ਜਿਹੜੇ ਨੇ ਜਾ ਚੁੱਕੇ ਨੇ। ਜਿਹੜੀ ਤੁਹਾਨੂੰ ਇਸ ਵਕਤ ਤਸਵੀਰ ਵਿਖਾ ਰਹੇ ਹਾਂ, ਜਿਸ ਢੰਗ ਦੇ ਨਾਲ ਅੱਜ ਸਵੇਰੇ ਹੀ ਕਿਸਾਨ ਆਗੂ ਇੱਥੇ ਪਹੁੰਚ ਚੁੱਕੇ ਸੀ ਔਰ ਸਿੱਧਾ ਮੁੱਖ ਮੰਤਰੀ ਦੀ ਰਿਹਾਇਸ਼ ਤੇ ਗਏ, ਲੇਕਿਨ ਹੁਣ ਇਹਨਾਂ ਨੂੰ ਸਮਾਂ ਦੇ ਦਿੱਤਾ ਗਿਆ ਕਿਉਂਕਿ ਪਹਿਲਾਂ ਇਹਨਾਂ ਨੇ ਸਮਾਂ ਨਹੀਂ ਲਿੱਤਾ ਸੀ। ਹੁਣ ਇਹਨਾਂ ਨੂੰ ਸਮਾਂ ਦਿੱਤਾ ਗਿਆ ਕਿ ਤੁਸੀਂ ਪੰਜਾਬ ਭਵਨ ਪਹੁੰਚੋ, ਉੱਥੇ ਤੁਹਾਡੇ ਨਾਲ ਮੁੱਖ ਮੰਤਰੀ ਜਿਹੜੇ ਨੇ ਬੈਠਕ ਕਰਨਗੇ। ਬੈਠਕ ਦੇ ਵਿੱਚ ਮਸਲਿਆਂ ਦਾ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਜਾਊਗੀ।
ਚੀਫ ਮਿਨਿਸਟਰ ਨਾਲ ਮੀਟਿੰਗ ਕਰਨੀ ਹੈ, ਦੋ ਮੁੱਦਿਆਂ ਤੇ ਗੱਲ ਕਰਨੀ ਹੈ। ਬਾਕੀ ਜਿਹੜੇ ਮੁੱਦੇ ਨੇ ਉਹਦੇ ਤੇ ਫੇਰ ਮੀਟਿੰਗ ਸਾਨੂੰ ਦਿਓ, ਪਰ ਅੱਜ ਸਿਰਫ ਦੋ। ਉਹਨਾਂ ਨੇ ਹੁਣ ਸਾਨੂੰ ਉੱਥੇ ਬੁਲਾਇਆ ਪੰਜਾਬ ਭਵਨ ਉੱਥੇ ਬੁਲਾਇਆ ਪੰਜਾਬ ਭਵਨ ਚ, ਉੱਥੇ ਬੈਠੇ ਨੇ, ਉੱਥੇ ਬੁਲਾਇਆ, ਹੁਣ ਉੱਥੇ ਚੱਲੇ।
ਮੁੱਖ ਮੰਤਰੀ ਮਿਲੇ ਕਿ ਨਹੀਂ?
ਨਹੀਂ ਜੀ, ਦੋ ਮੁੱਦੇ ਨੇ, ਝੋਨੇ ਦੀ ਖਰੀਦ ਤੇ ਡੀਏਪੀ, ਦੋ ਮੁੱਦਿਆਂ ਤੇ।
ਪੰਜਾਬ ਭਵਨ ਮੀਟਿੰਗ ਕਰਨ ਚੱਲੇ ਆ, ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ।
ਪੰਜਾਬ ਭਵਨ ਮੀਟਿੰਗ ਹੋਏਗੀ ਮੁੱਖ ਮੰਤਰੀ ਨਾਲ, ਉਸ ਤੋਂ ਬਾਅਦ।
ਇੱਥੋਂ ਵਾਲੀ ਮੀਟਿੰਗ ਜ਼ਰੂਰ ਖਤਮ ਹੋ ਚੁੱਕੀ ਹੈ। ਹੁਣ ਅੱਗੇ ਵਾਲੀ ਮੀਟਿੰਗ ਦੇ ਵਿੱਚ ਵੇਖਣ ਵਾਲੀ ਗੱਲ ਰਹੇਗੀ ਕਿਹੜੇ-ਕਿਹੜੇ ਮਸਲਿਆਂ ਨੂੰ ਲੈ ਕੇ ਕਿਸਾਨ ਆਗੂਆਂ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਦੀ ਮੁਲਾਕਾਤ ਹੁੰਦੀ ਹੈ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, DainikSavera TV, ਚੰਡੀਗੜ੍ਹ। ਸੀਐਮ ਰਿਹਾਇਸ਼ ਤੋਂ ਕਿਸਾਨ ਆਗੂ ਜਿਹੜੇ ਨੇ ਬਾਹਰ ਆ ਚੁੱਕੇ ਨੇ। ਹੁਣ ਪੰਜਾਬ ਭਵਨ ਦੱਸਿਆ ਜਾ ਰਿਹਾ ਹੈ ਕਿ ਇੱਕ ਵੱਡੀ ਬੈਠਕ ਹੋਏਗੀ ਔਰ ਉਸ ਤੋਂ ਬਾਅਦ ਬਰੀਫ ਹੋਏਗਾ ਕਿਹੜੇ-ਕਿਹੜੇ ਮਸਲਿਆਂ ਨੂੰ ਲੈ ਕੇ ਇਸ ਮੀਟਿੰਗ ਦੇ ਵਿੱਚ ਚਰਚਾ ਹੋਈ ਹੈ।
ਪੰਜਾਬ ਭਵਨ ਚ ਮੁੱਖ ਮੰਤਰੀ ਨਾਲ ਸ਼ਡਿਊਲ ਮੀਟਿੰਗ ਦਿੱਤਾ ਸਾਨੂੰ ਔਰ ਅਸੀਂ ਉਸ ਲਈ ਜਾ ਰਹੇ ਹਾਂ। ਪੰਜਾਬ ਭਵਨ ਆ ਜਾਓ, ਉੱਥੇ ਮੀਟਿੰਗ ਤੋਂ ਬਾਅਦ ਤੁਹਾਨੂੰ ਦੱਸਾਂਗੇ ਕੀ ਹੈ।
ਫਿਲਹਾਲ ਕੋਈ ਚਰਚਾ ਹੋਈ ਹੈ ਜੀ
ਹਾਲੇ ਅਸੀਂ ਸਿਰਫ ਜਾ ਕੇ ਇੰਨੀ ਗੱਲ ਕਹੀ ਸੀ ਵੀ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲਣਾ, ਉਹ ਕਹਿੰਦੇ ਸ਼ਡਿਊਲ ਨਹੀਂ। ਅਸੀਂ ਕਿਹਾ ਅਸੀਂ ਤਾਂ ਮਿਲਣ ਆਏ ਆ, ਮਿਲ ਕੇ ਜਾਣਾ। ਖਰੀਦ ਦਾ ਸਵਾਲ ਹੈ ਝੋਨੇ ਦੀ ਤੇ ਨਾਲੋਂ ਨਾਲ ਡੀਏਪੀ ਦੀ ਸ਼ਾਰਟੇਜ ਦਾ ਸਵਾਲ ਹੈ। ਉਹ ਸ਼ਡਿਊਲ ਬਣਿਆ ਤਾਂ ਪੰਜਾਬ ਭਵਨ ਚ ਮੀਟਿੰਗ ਹੈ, ਉਸ ਤੋਂ ਬਾਅਦ ਤੁਹਾਨੂੰ ਬਰੀਫ ਕਰਾਂ।
ਬਿਲਕੁਲ, ਦੇਖੋ ਸਿੱਧੇ ਤੌਰ ਤੇ ਯਾਨੀ ਪੰਜਾਬ ਭਵਨ ਦੇ ਵਿੱਚ ਡੀਏਪੀ ਦੇ ਮਸਲੇ ਦੀ ਗੱਲ ਕਰੀਏ, ਝੋਨੇ ਦੀ ਖਰੀਦ ਦੇ ਮਸਲੇ ਦੀ ਗੱਲ ਕਰੀਏ, ਕਿਸਾਨ ਆਗੂਆਂ ਦੀ ਮੁੱਖ ਮੰਤਰੀ ਦੇ ਨਾਲ ਮੀਟਿੰਗ ਹੋਏਗੀ, ਉਸ ਤੋਂ ਬਾਅਦ ਬਰੀਫ ਕੀਤਾ ਜਾਊਗਾ। ਫਿਲਹਾਲ ਸੀਐਮ ਦੀ ਰਿਹਾਇਸ਼ ਤੋਂ ਕਿਸਾਨ ਆਗੂ ਜਿਹੜੇ ਨੇ ਜਾ ਚੁੱਕੇ ਨੇ। ਜਿਹੜੀ ਤੁਹਾਨੂੰ ਇਸ ਵਕਤ ਤਸਵੀਰ ਵਿਖਾ ਰਹੇ ਹਾਂ, ਜਿਸ ਢੰਗ ਦੇ ਨਾਲ ਅੱਜ ਸਵੇਰੇ ਹੀ ਕਿਸਾਨ ਆਗੂ ਇੱਥੇ ਪਹੁੰਚ ਚੁੱਕੇ ਸੀ ਔਰ ਸਿੱਧਾ ਮੁੱਖ ਮੰਤਰੀ ਦੀ ਰਿਹਾਇਸ਼ ਤੇ ਗਏ, ਲੇਕਿਨ ਹੁਣ ਇਹਨਾਂ ਨੂੰ ਸਮਾਂ ਦੇ ਦਿੱਤਾ ਗਿਆ ਕਿਉਂਕਿ ਪਹਿਲਾਂ ਇਹਨਾਂ ਨੇ ਸਮਾਂ ਨਹੀਂ ਲਿੱਤਾ ਸੀ। ਹੁਣ ਇਹਨਾਂ ਨੂੰ ਸਮਾਂ ਦਿੱਤਾ ਗਿਆ ਕਿ ਤੁਸੀਂ ਪੰਜਾਬ ਭਵਨ ਪਹੁੰਚੋ, ਉੱਥੇ ਤੁਹਾਡੇ ਨਾਲ ਮੁੱਖ ਮੰਤਰੀ ਜਿਹੜੇ ਨੇ ਬੈਠਕ ਕਰਨਗੇ। ਬੈਠਕ ਦੇ ਵਿੱਚ ਮਸਲਿਆਂ ਦਾ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਜਾਊਗੀ।
ਚੀਫ ਮਿਨਿਸਟਰ ਨਾਲ ਮੀਟਿੰਗ ਕਰਨੀ ਹੈ, ਦੋ ਮੁੱਦਿਆਂ ਤੇ ਗੱਲ ਕਰਨੀ ਹੈ। ਬਾਕੀ ਜਿਹੜੇ ਮੁੱਦੇ ਨੇ ਉਹਦੇ ਤੇ ਫੇਰ ਮੀਟਿੰਗ ਸਾਨੂੰ ਦਿਓ, ਪਰ ਅੱਜ ਸਿਰਫ ਦੋ। ਉਹਨਾਂ ਨੇ ਹੁਣ ਸਾਨੂੰ ਉੱਥੇ ਬੁਲਾਇਆ ਪੰਜਾਬ ਭਵਨ ਉੱਥੇ ਚੀਫ ਉੱਥੇ ਬੁਲਾਇਆ ਪੰਜਾਬ
ਮੁੱਖ ਮੰਤਰੀ ਮਿਲੇ ਕਿ ਨਹੀਂ? ਪੰਜਾਬ ਭਵਨ
ਪੰਜਾਬ ਭਵਨ ਚ
ਭਵਨ, ਪੰਜਾਬ ਭਵਨ ਉੱਥੇ ਬੈਠੇ ਨੇ, ਉੱਥੇ ਬੁਲਾਇਆ, ਹੁਣ ਉੱਥੇ ਚੱਲੇ।
ਚੱਲੇ ਆ ਮੀਟਿੰਗ। ਕਿਹੜੇ ਕਿਹੜੇ ਮੁੱਦਿਆਂ ਤੇ, ਕਿਹੜੇ ਮੁੱਦਿਆਂ ਤੇ ਗੱਲ ਕਰਨੀ ਹੈ?
ਨਹੀਂ ਜੀ, ਦੋ ਮੁੱਦੇ ਨੇ, ਝੋਨੇ ਦੀ ਖਰੀਦ ਤੇ ਡੀਏਪੀ, ਦੋ ਮੁੱਦਿਆਂ ਤੇ।
ਝੋਨੇ ਦਾ ਤੇ ਡੀਏਪੀ ਦਾ। ਪੰਜਾਬ ਭਵਨ ਮੀਟਿੰਗ ਕਰਨ ਚੱਲੇ ਆ, ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ।
ਪੰਜਾਬ ਭਵਨ ਮੀਟਿੰਗ ਹੋਏਗੀ ਮੁੱਖ ਮੰਤਰੀ
ਮੁੱਖ ਮੰਤਰੀ
ਮੁੱਖ ਮੰਤਰੀ ਪੰਜਾਬ ਭਵਨ ਮੀਟਿੰਗ।
ਨਾਲ, ਉਸ ਤੋਂ ਬਾਅਦ ਜੋ
ਇੱਥੋਂ ਵਾਲੀ ਮੀਟਿੰਗ ਜ਼ਰੂਰ ਖਤਮ ਹੋ ਚੁੱਕੀ ਹੈ। ਹੁਣ ਅੱਗੇ ਵਾਲੀ ਮੀਟਿੰਗ ਦੇ ਵਿੱਚ ਵੇਖਣ ਵਾਲੀ ਗੱਲ ਰਹੇਗੀ ਕਿਹੜੇ-ਕਿਹੜੇ ਮਸਲਿਆਂ ਨੂੰ ਲੈ ਕੇ ਕਿਸਾਨ ਆਗੂਆਂ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਦੀ ਮੁਲਾਕਾਤ ਹੁੰਦੀ ਹੈ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, DainikSavera TV, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।